ਫਰੂਕੀ ਜੀ, ਇਹਦੀ ਸਭ ਤੋਂ ਬਖੂਬੀ ਖਾਸੀਅਤ ਆਪਾਂ ਜੇ ਦੇਖੀਏ ਨਾ, ਜਿਹੜੇ ਅੱਜ ਕੱਲ੍ਹ ਪੜ੍ਹੀ ਲਿਖੀ ਜਨਰੇਸ਼ਨ ਆ ਤੇ ਉਹਨਾਂ ਨੂੰ ਜੇ ਆਪਾਂ ਸਮਝਾਈਏ ਵੀ ਇੱਕ ਨਾ ਤੁਸੀਂ ਗੂਗਲ ਦੇ ਉੱਤੇ ਸਰਚ ਕਰਕੇ ਦੇਖੀਏ ਯੂਜੀਨੋਲ। ਯੂਜੀਨੋਲ ਆਇਲ ਇੱਕ ਐਕਸਟ੍ਰੈਕਟ ਹੁੰਦਾ ਜਿਹੜਾ ਲੌਂਗ ਦੇ ਵਿੱਚੋਂ ਕੱਢਿਆ ਜਾਂਦਾ ਔਰ ਜਿੰਨੇ ਡੈਂਟਲ ਪ੍ਰੋਬਲਮ ਨੇ, ਜਿੰਨੀਆਂ ਦੰਦਾਂ ਸੰਬੰਧਿਤ ਪ੍ਰੋਬਲਮ ਨੇ, ਜਿੰਨੀਆਂ ਸਵੈਲਿੰਗ, ਜਿੰਨੇ ਲੋਕਾਂ ਨੂੰ ਸੋਜਿਸ਼ ਦੀ ਦਿੱਕਤ ਹੁੰਦੀ ਹੈ, ਉਹਦੇ ਸੰਬੰਧਿਤ ਜਿੰਨੇ ਲੋਕਾਂ ਨੂੰ ਪ੍ਰੋਬਲਮ ਨੇ, ਔਰ ਮੈਂ ਚੈਲੰਜ ਕਰਦਾ ਵੀ ਜਿਹੜੇ ਬੰਦੇ ਨੇ ਸਵੇਰੇ ਉੱਠ ਕੇ ਇਹ ਪਾਣੀ ਪੀ ਲਿਆ, ਉਹ ਮੈਂ ਕਹਿੰਦਾ ਫਰੂਕੀ ਜੀ, 1 ਘੰਟੇ ਦੇ ਵਿੱਚ ਵਿੱਚ ਛੱਡੋ, ਤੁਹਾਨੂੰ 5 ਮਿੰਟ ਦੇ ਵਿੱਚ ਵਿੱਚ ਡਕਾਰ ਆਊਗਾ। ਤੁਹਾਨੂੰ ਆਪੇ ਫੀਲ ਹੋਊਗਾ ਜਿਵੇਂ ਕੋਈ ਚੀਜ਼ ਇੱਥੇ ਗੈਸ ਬਣਾ ਕੇ ਰੋਕੀ ਬੈਠੀ ਸੀ, ਡਿੱਕੀ ਲਾ ਕੇ। ਚਾਹੇ ਤੁਹਾਡੇ ਇੱਥੇ ਗੈਸ ਬਣੇ, ਚਾਹੇ ਤੁਹਾਡੇ ਇੱਥੇ ਜਲਨ ਹੋਵੇ, ਪਰ ਤੁਸੀਂ ਐਕਸਪੈਰੀਮੈਂਟ ਕਰਕੇ ਦੇਖੋ ਮੇਰੇ ਕਹਿਣ ਦੇ ਉੱਤੇ ਵੀ 5 ਮਿੰਟ ਦੇ ਵਿੱਚ ਵਿੱਚ ਤੁਹਾਡੇ ਡਕਾਰ ਆਊਗਾ। ਉਹ ਜਿਹੜਾ ਯੂਜੀਨੋਲ ਆਇਲ ਹੁੰਦਾ ਵਾ ਜਾਂ ਜਿਹੜੀ ਲੌਂਗ ਹੈ ਖਾਸ ਕਰਕੇ, ਇਹਦੇ ਕਈ ਬੈਨੀਫਿਟਸ ਨੇ।
ਠੀਕ ਹੈ।
ਸਭ ਤੋਂ ਵੱਡਾ ਬੈਨੀਫਿਟ ਇਹਦਾ ਕੀ ਹੈ? ਇਹ ਐਂਟੀ ਬੈਕਟੀਰੀਅਲ ਆ। ਤੁਸੀਂ ਕੋਈ ਕੈਮੀਕਲ ਵਾਲੀ ਚੀਜ਼ ਖਾ ਲਈ, ਤੁਸੀਂ ਕੋਈ ਆਪਣੇ ਇੰਜੈਕਸ਼ਨ ਵਾਲੀਆਂ ਚੀਜ਼ਾਂ ਖਾ ਲਈਆਂ, ਉਹ ਤੁਸੀਂ ਖਾ ਲਈ, ਉਹਦੇ ਅੰਦਰ ਜਿਹੜੇ ਬੈਕਟੀਰੀਆਜ਼ ਉਹਨੇ ਜਾ ਕੇ ਅੰਦਰ ਹਾਰਮਫੁਲ ਪੈਦਾ ਕਰਤੇ, ਇਹ ਉਹਨੂੰ ਡੈੱਡ ਕਰ ਦਿੰਦੀ ਹੈ। ਸਤਿ ਸ਼੍ਰੀ ਅਕਾਲ ਫਰੂਕੀ ਜੀ, ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਹੋਵੋਗੇ ਤੇ ਜਿੰਨੇ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ, ਵੈਸੇ ਤਾਂ ਆਬਵੀਅਸ ਜਿਹੀ ਗੱਲ ਆ, ਤੁਸੀਂ ਫਰੂਕੀ ਜੀ ਨੂੰ ਸੁਣਦੇ ਹੋ ਤਾਂ ਤੰਦਰੁਸਤ ਹੀ ਹੋਵੋਗੇ ਤੇ ਪਰਮਾਤਮਾ ਇਦਾਂ ਹੀ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਫਰੂਕੀ ਜੀ, ਇਹਦੀ ਸਭ ਤੋਂ ਬਖੂਬੀ ਖਾਸੀਅਤ ਆਪਾਂ ਜੇ ਦੇਖੀਏ ਨਾ, ਤਾਂ ਇੱਕ ਬੜਾ ਜਿਹੜੇ ਅੱਜ ਕੱਲ੍ਹ ਪੜ੍ਹੀ ਲਿਖੀ ਜਨਰੇਸ਼ਨ ਆ ਤੇ ਉਹਨਾਂ ਨੂੰ ਜੇ ਆਪਾਂ ਸਮਝਾਈਏ ਵੀ ਇੱਕ ਨਾ ਤੁਸੀਂ ਗੂਗਲ ਦੇ ਉੱਤੇ ਸਰਚ ਕਰਕੇ ਦੇਖੀਏ ਯੂਜੀਨੋਲ। ਯੂਜੀਨੋਲ ਆਇਲ ਇੱਕ ਐਕਸਟ੍ਰੈਕਟ ਹੁੰਦਾ ਜਿਹੜਾ ਲੌਂਗ ਦੇ ਵਿੱਚੋਂ ਕੱਢਿਆ ਜਾਂਦਾ ਔਰ ਜਿੰਨੇ ਡੈਂਟਲ ਪ੍ਰੋਬਲਮ ਨੇ, ਜਿੰਨੀਆਂ ਦੰਦਾਂ ਸੰਬੰਧਿਤ ਪ੍ਰੋਬਲਮ ਨੇ, ਜਿੰਨੀਆਂ ਸਵੈਲਿੰਗ, ਜਿੰਨੇ ਲੋਕਾਂ ਨੂੰ ਸੋਜਿਸ਼ ਦੀ ਦਿੱਕਤ ਹੁੰਦੀ ਹੈ, ਉਹਦੇ ਸੰਬੰਧਿਤ ਜਿੰਨੇ ਲੋਕਾਂ ਨੂੰ ਪ੍ਰੋਬਲਮ ਨੇ, ਔਰ ਮੈਂ ਚੈਲੰਜ ਕਰਦਾ ਵੀ ਜਿਹੜੇ ਬੰਦੇ ਨੇ ਸਵੇਰੇ ਉੱਠ ਕੇ ਇਹ ਪਾਣੀ ਪੀ ਲਿਆ, ਉਹ ਮੈਂ ਕਹਿੰਦਾ ਫਰੂਕੀ ਜੀ, 1 ਘੰਟੇ ਦੇ ਵਿੱਚ ਵਿੱਚ ਛੱਡੋ, ਤੁਹਾਨੂੰ 5 ਮਿੰਟ ਦੇ ਵਿੱਚ ਵਿੱਚ ਡਕਾਰ ਆਊਗਾ। ਤੁਹਾਨੂੰ ਆਪੇ ਫੀਲ ਹੋਊਗਾ ਜਿਵੇਂ ਕੋਈ ਚੀਜ਼ ਇੱਥੇ ਗੈਸ ਬਣਾ ਕੇ ਰੋਕੀ ਬੈਠੀ ਸੀ। ਚਾਹੇ ਤੁਹਾਡੇ ਡਿੱਕੀ ਲੱਗੀ, ਚਾਹੇ ਤੁਹਾਡੇ ਇੱਥੇ ਗੈਸ ਬਣੇ, ਚਾਹੇ ਤੁਹਾਡੇ ਇੱਥੇ ਜਲਨ ਹੋਵੇ ਨਾ ਹੋਵੇ, ਪਰ ਤੁਸੀਂ ਐਕਸਪੈਰੀਮੈਂਟ ਕਰਕੇ ਦੇਖੋ ਮੇਰੇ ਕਹਿਣ ਦੇ ਉੱਤੇ ਵੀ 5 ਮਿੰਟ ਦੇ ਵਿੱਚ ਵਿੱਚ ਤੁਹਾਡੇ ਡਕਾਰ ਆਊਗਾ।
ਜਿਹਨੂੰ ਅਸੀਂ ਕਹਿੰਦੇ ਡਿੱਕੀ ਲੱਗੀ। ਠੀਕ ਹੈ।
ਔਰ ਇਹਦਾ ਕਾਰਨ ਕੀ ਹੈ? ਜਿਹੜਾ ਯੂਜੀਨੋਲ ਆਇਲ ਹੁੰਦਾ ਵਾ ਜਾਂ ਜਿਹੜੀ ਲੌਂਗ ਹੈ ਖਾਸ ਕਰਕੇ, ਇਹਦੇ ਕਈ ਬੈਨੀਫਿਟਸ ਨੇ।
ਠੀਕ ਹੈ।
ਸਭ ਤੋਂ ਵੱਡਾ ਬੈਨੀਫਿਟ ਇਹਦਾ ਕੀ ਹੈ? ਇਹ ਐਂਟੀ ਬੈਕਟੀਰੀਅਲ ਆ।
ਠੀਕ ਹੈ।
ਫਰਜ਼ ਕਰ ਲਓ ਤੁਸੀਂ ਕੋਈ ਗਲਤ ਚੀਜ਼ ਖਾ ਲਈ, ਤੁਸੀਂ ਕੋਈ ਕੈਮੀਕਲ ਵਾਲੀ ਚੀਜ਼ ਖਾ ਲਈ, ਤੁਸੀਂ ਕੋਈ ਆਪਣੇ ਇੰਜੈਕਸ਼ਨ ਵਾਲੀਆਂ ਚੀਜ਼ਾਂ ਖਾ ਲਈਆਂ, ਉਹ ਤੁਸੀਂ ਖਾ ਲਈ, ਉਹਦੇ ਅੰਦਰ ਜਿਹੜੇ ਬੈਕਟੀਰੀਆਜ਼ ਉਹਨੇ ਜਾ ਕੇ ਅੰਦਰ ਹਾਰਮਫੁਲ ਪੈਦਾ ਕਰਤੇ, ਇਹ ਉਹਨੂੰ ਡੈੱਡ ਕਰ ਦਿੰਦੀ ਹੈ, ਇਹ ਉਹਨੂੰ ਕਿਉਰ ਕਰ ਦਿੰਦੀ ਹੈ। ਸੋ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਅੱਜ ਦੇ ਸਮੇਂ 'ਚ ਜੋ ਕੁਝ ਖਾ ਰਹੇ ਹੋ, ਵੈਸੇ ਉਹਦੇ ਵਿੱਚ ਅਸੀਂ ਦੇਖਦੇ ਵੀ 90% ਹੀ ਕੈਮੀਕਲ ਆ, ਤੇ ਜੇ ਇਕੱਲਾ ਲੌਂਗ ਦਾ ਪਾਣੀ ਪੀਏ, ਅਸੀਂ ਐਂਟੀ ਕੈਮੀਕਲ ਹੋ ਸਕਦੇ ਹਾਂ, ਕਿਉਂਕਿ ਐਂਟੀ ਬੈਕਟੀਰੀਅਲ ਆ, ਜਿਹੜੇ ਮਾੜੇ ਬੈਕਟੀਰੀਆਜ਼ ਨੇ ਤੁਹਾਡੀ ਬਾਡੀ ਦੇ, ਉਹਨੂੰ ਡੈੱਡ ਕਰ ਦਿੰਦਾ, ਇਹਨੂੰ ਕਿਉਰ ਕਰ ਦਿੰਦਾ। ਸੈਕੰਡਲੀ, ਜਿਨ੍ਹਾਂ ਲੋਕਾਂ ਨੂੰ ਕੈਂਸਰ ਵਰਗੀ ਆਪਾਂ ਕਹਿ ਸਕਦੇ ਹਾਂ ਬਹੁਤ ਖਤਰਨਾਕ ਬਿਮਾਰੀਆਂ ਨੇ, ਫੈਟੀ ਲੀਵਰ, ਜਿਨ੍ਹਾਂ ਲੋਕਾਂ ਨੂੰ ਮਤਲਬ ਅਲਟੀਮੇਟ ਫੈਟੀ ਲੀਵਰ, ਅਸੀਂ ਉਹਨਾਂ ਨੂੰ ਮਹਾਰਾਜਾ ਸ਼ਾਹੀ ਸ਼ਰਬਤ ਦਿੰਦੇ ਆ ਵੈਸੇ, ਬਟ ਅਸੀਂ ਰੈਕਮੈਂਡ ਕਰਾਂਗੇ ਵੀ ਤੁਸੀਂ ਪਹਿਲਾਂ ਸਿਰਫ 4 ਦਿਨ ਤੁਸੀਂ ਲੌਂਗ ਵਾਲਾ ਪਾਣੀ ਪੀ ਕੇ ਦੇਖੋ।
ਠੀਕ ਹੈ।
ਤੇ ਤੁਸੀਂ ਕਹਿਣਾ ਵੀ ਮੇਰਾ ਤਾਂ ਜਿਵੇਂ ਵਾਕਈ ਮਹਿਸੂਸ ਹੁੰਦਾ ਵੀ ਜਿਹੜੇ ਅੰਦਰ ਗੰਦੇ ਬੈਕਟੀਰੀਆ ਪੈਦਾ ਹੋ ਰਹੇ ਸੀ, ਗੰਦੇ ਕੀਟਾਣੂ ਪੈਦਾ ਹੋ ਰਹੇ ਸੀ, ਉਹ ਇਨਫੈਕਸ਼ਨ ਕਰਕੇ ਤੁਹਾਡੇ ਸਰੀਰ ਤੇ ਸੋਜਿਸ਼, ਅੱਖਾਂ 'ਚ ਸੋਜਿਸ਼, ਮੂੰਹ ਤੇ ਸੋਜਿਸ਼, ਹੱਥ, ਪੈਰ, ਗੋਡੇ, ਗਿੱਟੇ, ਜੁਆਇੰਟਸ ਦੇ ਦਰਦ ਬੜੇ ਲੋਕਾਂ ਨੂੰ ਹੋਣ ਲੱਗ ਜਾਂਦੇ ਆ। ਯੂਰਿਕ ਐਸਿਡ ਚੈੱਕ ਕਰਾਉਂਦੇ ਠੀਕ ਹੁੰਦਾ, ਆਰਏ ਫੈਕਟਰ ਚੈੱਕ ਕਰਾਉਂਦੇ, ਗਠੀਆ ਚੈੱਕ ਕਰਾਉਂਦੇ, ਉਹ ਵੀ ਠੀਕ ਹੁੰਦਾ। ਦਿੱਕਤ ਕਿੱਥੇ ਆਉਂਦੀ ਹੈ? ਇਨਫਲੇਮੇਸ਼ਨ ਆਈ ਹੁੰਦੀ ਹੈ। ESR ਲੋਕਾਂ ਨੂੰ ਵੱਧ ਜਾਂਦਾ। ESR basically ਇੱਕ ਇਨਫਲੇਮੇਟਰੀ ਡਿਸਆਰਡਰ ਹੈ। ਤੇ ਜਿਨ੍ਹਾਂ ਲੋਕਾਂ ਨੂੰ ਆਟੋ ਇਮਿਊਨ ਦੇ ਵੀ ਡਿਸਆਰਡਰ ਨੇ, ਜਿਵੇਂ ਇਮਿਊਨਿਟੀ ਤੁਹਾਡੀ ਵੀਕ ਪੈ ਗਈ ਜਾਂ ਇਮਿਊਨਿਟੀ ਆਪੇ ਹੀ WBC ਬਣਾਉਣ ਲੱਗ ਗਈ, RBC ਬਣਾਉਣ ਲੱਗ ਗਈ ਤੇ ਤੁਹਾਡੇ ਉਹ ਇੱਕ ਸਿਲੈਕਟਡ ਏਰੀਆ ਨੂੰ ਟਾਰਗੇਟ ਕਰਕੇ ਉੱਥੇ ਸੈਲਸ ਦੀ ਭਰਮਾਰ ਕਰਤੀ। ਕਈ ਲੋਕਾਂ ਨੂੰ ਤੁਸੀਂ ਦੇਖਿਓ ਦਾੜ੍ਹੀ 'ਚ ਕੀੜਾ ਲੱਗ ਗਿਆ। ਤੁਸੀਂ ਦੇਖੋਗੇ ਦੰਦਾਂ 'ਚ ਕੀੜਾ ਲੱਗ ਗਿਆ, ਕਈਆਂ ਦੇ ਵਾਲਾਂ 'ਚ ਕੀੜਾ ਲੱਗ ਗਿਆ। ਉਹ ਕੀੜਾ ਕਿਉਂ ਲੱਗਦਾ? ਕਿਉਂਕਿ ਉੱਥੇ WBC ਦੀ ਮਾਤਰਾ ਵੱਧ ਜਾਂਦੀ ਹੈ। ਤਾਂ ਇਹ ਆਟੋ ਇਮਿਊਨ ਨੂੰ ਵੀ ਠੰਡਾ ਕਰਨ ਦੇ ਵਿੱਚ ਮਦਦ ਕਰਦਾ ਹੈ। ਦੇਖੋ, ਜਿਹੜੇ ਬੰਦੇ ਨੇ ਲੌਂਗ ਖਾ ਲਈ ਨਾ ਜੀ, ਤੇ ਮੈਂ ਉਹਨੂੰ ਵੈਸੇ ਪਰਸਨਲੀ ਦੱਸਿਆ ਸੀਗਾ ਵੀ ਉਹਨੂੰ ਗ੍ਰਸਤੀ ਜੀਵਨ ਦੇ ਵਿੱਚ ਵੀ ਇੰਪਰੂਵਮੈਂਟ ਮਿਲੂਗੀ। ਹਾਂ, ਜਿਹੜੇ ਬੰਦੇ ਨੇ ਲੌਂਗ ਖਾ ਲਈ, ਉਹਨੂੰ ਗ੍ਰਸਤੀ ਜੀਵਨ ਦੇ ਵਿੱਚ ਵੀ ਇੰਪਰੂਵਮੈਂਟ ਮਿਲੂਗੀ। ਔਰ ਇਹਦੀ ਖਾਸੀਅਤ ਤੁਸੀਂ ਦੇਖੋਗੇ, ਇਹਦੀ ਸ਼ੇਪ ਜਿਹੜੀ ਉਹ ਸਿਮਨ ਵਰਗੀ ਆ। ਜਿਹੜਾ ਆਪਣਾ ਵੀਰਯ ਹੁੰਦਾ, ਔਰ ਵੀਰਯ ਜਦੋਂ ਤੁਹਾਡਾ ਵਰਧਕ ਹੋ ਜਾਂਦਾ, ਤੁਹਾਡੇ ਸਰੀਰ ਦੇ ਵਿੱਚ ਵੀਰਯ ਵੱਧਦਾ ਵਾ, ਤਾਂ ਤੁਹਾਡੀ ਸਰੀਰ ਦੀ ਊਰਜਾ, ਜਾਨ, ਸ਼ਕਤੀ, ਜਾਂ ਆਪਾਂ ਕਹਿ ਲਈਏ ਸਾਰਾ ਦਿਨ ਜਿੰਨਾ ਕੰਮ ਆਪਾਂ ਕਰਦੇ ਹਾਂ, ਜਿਹੜੇ ਵੀ ਕੰਮ ਆਪਾਂ ਕਰਦੇ ਹਾਂ, ਉਹ ਸਾਰੇ ਕੰਮਾਂ ਦੇ ਵਿੱਚ ਫੋਕਸ, ਸਾਰੇ ਕੰਮਾਂ ਦੇ ਵਿੱਚ ਤੁਹਾਡੀ ਡੈਡੀਕੇਸ਼ਨ 100% ਨਾਲ ਵੱਧ ਜਾਂਦੀ ਹੈ। ਜਿਹੜਾ ਬੰਦਾ ਜਿਉਂਦਾ, ਉਹਦੇ ਵਾਸਤੇ ਅੰਮ੍ਰਿਤ ਹੈ। ਇਸ ਤੋਂ ਵੱਧ ਕੇ ਕੁਝ ਨਹੀਂ ਆਪਾਂ ਕਹਿ ਸਕਦੇ। ਜਿਹੜੇ ਮਰਜ਼ੀ ਤੁਹਾਨੂੰ ਬਿਮਾਰੀ ਹੋਵੇ, ਤੁਸੀਂ ਦੇਖੋ ਕੈਂਸਰ ਵਰਗੀ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਸਭ ਤੋਂ ਖਤਰਨਾਕ ਬਿਮਾਰੀ ਆਪਾਂ ਮੰਨਦੇ ਆ, ਫੈਟੀ ਲਿਵਰ ਨੂੰ ਆਪਾਂ ਬਹੁਤ ਖਤਰਨਾਕ ਬਿਮਾਰੀ ਮੰਨਦੇ ਆ, ਡਾਇਬੀਟੀਜ਼ ਨੂੰ ਆਪਾਂ ਬਹੁਤ ਖਤਰਨਾਕ ਬਿਮਾਰੀ ਮੰਨਦੇ ਆ। ਯਕੀਨ ਮੰਨਿਓ, ਇਹਨੇ ਸਭ ਤੋਂ ਪਹਿਲਾਂ ਕੰਮ ਜਾ ਕੇ ਕਰਨਾ ਤੁਹਾਡੇ ਲਿਵਰ ਤੇ। ਤੁਹਾਡਾ ਲਿਵਰ ਨੂੰ ਇਹਨੇ ਕੋਲਡ ਕਰਨਾ, ਠੰਡਾ ਕਰਨਾ, ਉਹਦੀ ਜਿਹੜੀ ਸਵੈਲਿੰਗ ਆ, ਉਹਦਾ ਜਿਹੜਾ ਫੈਟ ਆ, ਉਹਨੂੰ ਮੈਲਟ ਕਰਨਾ ਸ਼ੁਰੂ ਕਰਨਾ ਵਾ। ਤਸੀਰ ਇਹਦੀ ਠੰਡੀ ਹੁੰਦੀ ਆ। ਮਤਲਬ ਜਿਨ੍ਹਾਂ ਲੋਕਾਂ ਦੇ ਆਪਾਂ ਕਹਿ ਸਕਦੇ ਪਿੱਤ ਵਧੀ ਹੁੰਦੀ ਆ, ਜਲਨ ਰਹਿੰਦੀ ਹੈ ਸਰੀਰ ਦੇ ਵਿੱਚ, ਜਾਂ ਹਰ ਵਕਤ ਉਹਨਾਂ ਦੇ IBS ਦੀ ਦਿੱਕਤ ਆ, ਪੇਟ ਦੇ ਵਿੱਚ ਅਲਸਰ ਨੇ, ਟੱਟੀ ਦੇ ਵਿੱਚ ਝੱਗ ਆਉਂਦੀ ਆ, ਉਹਨਾਂ ਸਾਰੇ ਲੱਛਣਾਂ ਦੇ ਉੱਤੇ ਇਹ ਚੀਜ਼ ਕੰਮ ਕਰਦੀ ਆ। ਔਰ ਮੈਂ ਕਹਿੰਦਾ ਤੁਸੀਂ ਇੱਕ ਦਿਨ ਹੀ ਪੀ ਕੇ ਦੇਖੋ ਤੇ ਮੇਰਾ ਚੈਲੰਜ ਆ, ਤੁਸੀਂ 5 ਮਿੰਟਾਂ ਬਾਅਦ ਤੁਹਾਡਾ ਕਮੈਂਟ ਆ ਜਾਊਗਾ ਵੀ ਵਾਕਈ ਆਰਾਮ ਆ। ਸਵੇਰੇ ਉੱਠ ਕੇ ਕੈਪਸੂਲ ਖਾਂਦੇ ਨੇ, ਜਿਹੜੇ ਲੋਕ ਸਵੇਰੇ ਉੱਠ ਕੇ ਗੋਲੀਆਂ ਖਾਂਦੇ ਨੇ ਐਸਿਡ ਤੋਂ ਬਚਣ ਵਾਸਤੇ, ਉਹਨਾਂ ਲੋਕਾਂ ਨੂੰ ਮੈਂ ਰੈਕਮੈਂਡ ਕਰੂੰਗਾ ਵੀ ਤੁਸੀਂ 45 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਰੈਗੂਲਰ ਪੀਓ।
ਠੀਕ ਹੈ।
45 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਜੇ ਸਾਡਾ ਲਿਵਰ ਪ੍ਰੋਪਰ ਕੰਮ ਕਰਦਾ ਹੋਵੇ ਤਾਂ ਅਸੀਂ ਕਿੰਨੇ ਕੁ ਤੰਦਰੁਸਤ ਹੋ ਸਕਦੇ ਹਾਂ। ਇੱਕ ਬੜਾ ਸੌਖਾ ਤਰੀਕਾ ਫਰੂਕੀ ਜੀ ਇਹਦਾ। ਸੌਖਾ ਤਰੀਕਾ ਕੀ ਹੈ? ਤੁਸੀਂ ਰਾਤ ਨੂੰ ਜਦੋਂ ਸੌਣ ਜਾਣਾ ਤਾਂ ਤੁਸੀਂ ਇੱਕ ਗਲਾਸ ਪਾਣੀ ਦਾ ਲੈ ਲੈਣਾ।
ਜੀ ਜੀ।
ਉਹਦੇ ਵਿੱਚ ਤੁਸੀਂ ਪਾਣੀ ਪਾ ਲੈਣਾ।
ਜੀ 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 ਜੀ।
ਇਹਦੇ ਵਿੱਚ ਆਪਾਂ ਪਾਣੀ ਪਾ ਕੇ ਤੇ ਤੁਸੀਂ ਦੇਖ ਰਹੇ ਹੋ ਵੀ ਇਹਦੇ ਵਿੱਚ ਆਪਾਂ ਦੋ ਲੌਂਗ ਜਾ ਰਹੇ ਨੇ ਨਾਲ।
ਠੀਕ ਹੈ।
ਇਹ ਜਿਹੜੇ ਦੋ ਲੌਂਗ ਰਾਤ ਨੂੰ ਭਿਉਂ ਦਿਓ, ਇਹਨੂੰ ਉੱਪਰ ਢੱਕ ਦਿਓ ਔਰ ਬਰਤਨ ਕੰਚ ਦਾ ਹੋਵੇ ਤੁਹਾਡਾ। ਤੁਸੀਂ ਰਾਤ ਨੂੰ ਇਹਨੂੰ ਭਿਉਂ ਦੇਣਾ ਵਾ, ਸਵੇਰੇ ਉੱਠ ਕੇ ਸਿਰਫ ਇਹ ਪਾਣੀ ਪੀ ਲੈਣਾ।
ਠੀਕ ਹੈ।
ਮੈਂ ਕਹਿੰਦਾ ਜਿਨ੍ਹਾਂ ਲੋਕਾਂ ਨੂੰ ਡੈਂਟਲ ਦੰਦਾਂ ਪ੍ਰਤੀ ਕੋਈ ਕੀੜਾ ਲੱਗ ਗਿਆ, ਦਰਦ ਹੁੰਦਾ, ਸੈਂਸਿਟੀਵਿਟੀ ਦੀ ਦਿੱਕਤ ਆ, ਦੰਦ ਪੀਲੇ ਪੈ ਰਹੇ ਨੇ, ਤੁਸੀਂ ਸਿਰਫ ਆਹੀ ਦੋ ਲੌਂਗਾਂ ਜਿਹੜੀਆਂ ਰਾਤ ਭਿਉਂਤੀਆਂ ਸੀ, ਸਵੇਰੇ ਕੱਢੋ, ਐਂ ਕਰਕੇ ਇਹਨੇ ਬਿਲਕੁਲ ਪਿਸ ਜਾਣਾ, ਕਿਉਂਕਿ ਸੌਫਟ ਹੋ ਜਾਣਗੀਆਂ ਰਾਤੋਂ ਰਾਤ ਭਿਉਂਤੇ ਇਹਦੇ ਵਿੱਚ।
ਚਿੰਗਮ ਦੀ ਤਰ੍ਹਾਂ ਹੋ ਜਾਂਦੀ।
ਬਿਲਕੁਲ ਸੌਫਟ ਹੋ ਜਾਣਗੀਆਂ। ਇਹਦੇ ਉੱਤੇ ਤੁਸੀਂ ਇੱਕ ਚੁਟਕੀ ਸੇਂਧਾ ਨਮਕ, ਡਲੀ ਵਾਲਾ ਜਿਹੜਾ ਨਮਕ ਆਪਾਂ ਕਹਿੰਦੇ ਆ, ਉਹਨੂੰ ਪਾਓ ਜਾਂ ਪਾਕਿਸਤਾਨੀ ਲੂਣ ਕਹਿੰਦੇ ਆ ਉਹਨੂੰ, ਤੁਸੀਂ ਬ੍ਰਸ਼ ਦੇ ਉੱਤੇ ਲਾ ਕੇ ਤੇ ਮੈਂ ਕਹਿੰਦਾ ਤੁਸੀਂ ਬ੍ਰਸ਼ ਕਰਨਾ ਤੇ ਫਿਰ ਤੁਸੀਂ 5 ਮਿੰਟ ਬਾਅਦ ਕਮੈਂਟ ਕਰਨ ਆ ਜਾਣਾ ਵੀ ਵਾਕਈ ਸਾਨੂੰ ਚੀਜ਼ ਕਾਰੀਗਰ ਦੱਸੀ। ਫਰੂਕੀ ਜੀ, ਬੰਦਾ ਬਜ਼ੁਰਗ ਉਦੋਂ ਲੱਗਣ ਲੱਗਦਾ ਜਦੋਂ ਉਹਦਾ ਪੇਟ ਖਰਾਬ ਰਹਿਣਾ ਸ਼ੁਰੂ ਹੁੰਦਾ। ਲੌਂਗ ਵਾਲੇ ਪਾਣੀ ਦੇ ਨਾਲ ਸਾਡਾ ਮਸਲਾ ਸੀ ਜਿਹੜਾ ਹੱਲ ਕਰ ਰਹੇ ਹੋ, ਇਹ ਕਰ ਰਹੇ ਹਾਂ। ਇੱਕ ਤਾਂ ਤੁਹਾਡੀ ਆਂਤੜੀਆਂ ਦੇ ਵਿੱਚ ਕੋਈ ਅਲਸਰ ਨਾ ਬਣਨ, ਤੁਹਾਡਾ ਜਿਹੜਾ ਤੇਜ਼ਾਬ ਦੀ ਦਿੱਕਤ ਆ, ਉਹਦੇ ਕਰਕੇ ਤੁਹਾਡਾ ਜਿੰਨਾ ਮਰਜ਼ੀ ਚੰਗਾ ਖਾਣਾ ਖਾ ਲਓ, ਉਹ ਤੁਹਾਨੂੰ ਨਾ ਤਾਂ ਲੱਗਣਾ। ਸਗੋਂ ਸਰੀਰ ਦੇ ਵਿੱਚ ਮੈਂ ਕਹਿੰਦਾ 70% ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ, ਸਟੂਡੈਂਟਸ ਦੇਖੀਏ ਜਾਂ ਆਪਣੇ ਨੌਜਵਾਨ ਦੇਖੀਏ ਜਾਂ ਕਾਰਪੋਰੇਟ ਵਰਲਡ ਨੂੰ ਵੀ ਦੇਖੀਏ, ਤਾਂ ਉਹਨਾਂ ਦੀ ਸਿਚੁਏਸ਼ਨ ਕੀ ਆ? ਉਹ 70% ਖਾਣਾ ਬਾਹਰੋਂ ਕੰਜ਼ਿਊਮ ਕਰ ਰਹੇ ਨੇ, ਘਰੇ 30% ਖਾਣਾ ਬਣ ਰਿਹਾ। ਅੱਜ ਕੱਲ ਹਰੇਕ ਬੰਦੇ ਦਾ ਇਹ ਲਾਈਫ ਸਟਾਈਲ ਅਸੀਂ ਬਹੁਤ ਨੇੜਿਓਂ ਦੇਖਦੇ ਹਾਂ। ਤਾਂ ਉਹਨਾਂ ਲੋਕਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ, ਜਾਂ ਤਾਂ 45 ਦਿਨ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਡੇਲੀ ਪੀਓ। ਫਰੂਕੀ ਜੀ, ਮਹਾਰਾਜਾ ਸ਼ਾਹੀ ਸ਼ਰਬਤ ਕੀ ਕਰੂਗਾ ਦੀ ਬਜਾਏ ਆਪਾਂ ਇਹ ਜੀ ਗੱਲ ਰੱਖੀਏ ਵੀ ਕੀ ਨਹੀਂ ਕਰੂਗਾ, ਤਾਂ ਉਹ ਜਵਾਬ ਦੇਣਾ ਛੇਤੀ ਸੌਖਾ ਹੋ ਜਾਊਗਾ।
ਜੀ ਜੀ ਜੀ
ਉਹ ਸਿਰਫ ਕੀ ਨਹੀਂ ਕਰੂਗਾ ਵੀ ਜਿਹੜਾ ਤੁਹਾਡਾ ਤੇਜ਼ਾਬ ਬਣਦਾ ਹੋਊਗਾ, ਉਹਨੂੰ ਬਣਨ ਤੋਂ ਰੋਕ ਦੂਗਾ।
ਠੀਕ ਹੈ।
ਬਸ ਤੁਹਾਡਾ ਤੇਜ਼ਾਬ ਕੰਟਰੋਲ ਹੋ ਗਿਆ, ਲਿਵਰ ਠੀਕ ਹੋ ਗਿਆ, ਤੁਹਾਡਾ ਆਂਤੜੀਆਂ ਠੀਕ ਹੋ ਗਈਆਂ, ਖਾਦਾ ਪੀਤਾ ਸਰੀਰ ਨੂੰ ਲੱਗਣ ਲੱਗ ਗਿਆ। ਫਰੂਕੀ ਜੀ, ਆਪਾਂ ਭਾਲਦੇ ਕੀ ਆ? 80% ਜਾਂ 800 ਤੋਂ ਵੱਧ ਰੋਗ ਤੁਹਾਡੇ ਢਿੱਡ 'ਚ ਵੱਸਦੇ ਜੀ। ਤੁਹਾਡੇ ਦਿਮਾਗ ਜੇ ਨਹੀਂ ਕੰਮ ਕਰਦਾ, ਡਿਪਰੈਸ਼ਨ ਦੇ ਪੇਸ਼ੈਂਟ ਲਾ ਲਓ, ਚਮੜੀ ਦੇ ਰੋਗ ਵਾਲੇ ਪੇਸ਼ੈਂਟ ਲਾ ਲਓ, ਵਾਲਾਂ ਤੋਂ ਗੰਜੇ ਲਾ ਲਓ, ਦਾੜੀ ਜਿਨ੍ਹਾਂ ਦੇ ਨਹੀਂ ਪ੍ਰੋਪਰ ਆ ਰਹੀ, ਹਾਰਮੋਨ ਇੰਬੈਲੈਂਸ ਹੋ ਰਿਹਾ ਵਾ, ਸਿਮਨ ਦੀ ਕੁਆਲਿਟੀ ਡਾਊਨ ਜਾ ਰਹੀ ਆ, ਜੋੜਾਂ 'ਚ ਦਰਦ ਆ ਰਿਹਾ ਵਾ, ਗੋਡੇ ਗਿੱਟੇ ਲੱਤਾਂ ਬਾਹਾਂ, 22 22 33 ਸਾਲ ਦੀ ਉਮਰ ਆ ਪਰ ਗੋਡੇ ਗਿੱਟੇ ਜਾਂ ਸਰੀਰ ਇੰਨਾ ਕੁ ਬੇਹਾ ਪਿਆ ਹੋਇਆ ਜਿਵੇਂ ਗਿੱਲਾ ਗੋਬਰ ਇੱਕ ਜਗ੍ਹਾ ਰੱਖਤਾ, ਝੂਠਾ ਪੈ ਗਿਆ ਇੱਕ। ਸਾਡੇ ਕੋਲ ਬੜੇ ਸਪਸ਼ਟ ਦੇਸੀ ਭਾਸ਼ਾ 'ਚ ਪੇਸ਼ੈਂਟ ਆਉਂਦੇ, ਉਹ ਕਹਿੰਦੇ ਜੀ ਗਿੱਲਾ ਗੋਬਰ ਜਿਵੇਂ ਕਿਸੇ ਨੇ ਇੱਕ ਪਾਸੇ ਰੱਖਤਾ, ਉਵੇਂ ਬੈਠੇ ਆ ਅਸੀਂ ਤਾਂ। ਹਾਲਾਂਕਿ ਹੁਣ ਉਹ ਸਥਿਤੀ ਬੰਦੇ ਦੇ ਉੱਤੇ, ਜਿਹਦੇ ਉੱਤੇ ਸਥਿਤੀ ਹੈਗੀ, ਉਹ ਬੜਾ ਹੀ ਦੇਖ ਕੇ ਆਪਦੇ ਆਪ ਨੂੰ ਲੱਗਦਾ ਵੀ ਯਾਰ ਇਹ ਕਿੱਥੇ ਫਸ ਗਿਆ ਬੰਦਾ, ਕਿਉਂਕਿ ਜਿਹਦੇ ਉੱਤੇ ਸਥਿਤੀ ਚੱਲ ਰਹੀ ਆ ਉਹ ਫਰੂਕੀ ਜੀ, ਇੱਕ ਸਿਰਫ ਸਿਰ ਦੁਖਦਾ ਹੋਵੇ ਨਾ ਬੰਦੇ ਦਾ ਤੇ ਬੰਦੇ ਨੂੰ ਐ ਬੇਚੈਨੀ ਹੁੰਦੀ ਹੈ ਮੈਂ ਹੁਣ ਕੀ ਖਾਵਾਂ।
ਠੀਕ ਗੱਲ ਹੈ।
ਤੇ ਮੈਂ ਕਹਿੰਦਾ ਜੇ ਸਿਰ ਦੁਖਦਾ, ਤੁਸੀਂ ਲੌਂਗ ਵਾਲਾ ਪਾਣੀ ਪੀਓਗਾ।
ਠੀਕ ਹੈ।
ਤੁਸੀਂ ਇੱਕ ਰੋਗ ਦਾ ਨਾਮ ਲਓ ਜਿਹਦੇ ਵਿੱਚ ਲੌਂਗ ਵਾਲਾ ਪਾਣੀ ਕੰਮ ਨਾ ਕਰੇ।
ਜੀ ਜੀ ਜੀ
ਤੁਸੀਂ ਰੋਗ ਦਾ ਨਾਮ ਲਓ ਜਿਹਦੇ ਚ ਮਹਾਰਾਜਾ ਸ਼ਾਹੀ ਸ਼ਰਬਤ ਕੰਮ ਨਾ ਕਰੇ। ਤੇ ਆਪਾਂ ਜਵਾਬ ਦੇਣ ਨੂੰ ਰੈਡੀ ਬੈਠੇ। ਵੇਖੋ, ਇਸ ਵਕਤ ਮੈਂ ਸਭ ਤੋਂ ਸੌਖਾ ਤਰੀਕਾ ਕਹੂੰਗਾ, 7479622000 ਦੇ ਉੱਤੇ ਤੁਸੀਂ ਕਾਲ ਕਰਕੇ ਤੁਸੀਂ ਇੰਨੀ ਦੂਰ ਚੱਲ ਕੇ ਆਉਂਗੇ, ਪਹਿਲਾਂ ਆਪਦੀ ਪ੍ਰੋਬਲਮ ਸਿਰਫ ਸਾਡੇ ਨਾਲ ਡਿਸਕਸ ਕਰੋ। ਸਾਨੂੰ ਲੱਗੂ ਵੀ ਤੁਹਾਨੂੰ ਦਵਾਈ ਦੀ ਲੋੜ ਹੈ ਤਾਂ ਦਵਾਈ ਦਵਾਂਗੇ। ਸਾਨੂੰ ਲੱਗੂ ਵੀ ਤੁਹਾਨੂੰ ਲੋੜ ਹੈਗੀ ਸਿਰਫ ਸਲਾਹ ਦੀ, ਤੁਹਾਨੂੰ ਕਾਉਂਸਲਿੰਗ ਦੀ ਲੋੜ ਹੈ, ਤਾਂ ਅਸੀਂ ਉਸ ਤਰ੍ਹਾਂ ਦੇ ਤੁਹਾਨੂੰ ਘਰੇਲੂ ਨੁਕਤੇ ਜਾਂ ਕੁਝ ਇਸ ਤਰ੍ਹਾਂ ਦੀਆਂ ਸਲਾਹਾਂ, ਜਿਵੇਂ ਆਹ ਲੌਂਗ ਵਾਲਾ ਪਾਣੀ ਹੈ, ਇਸ ਤਰ੍ਹਾਂ ਦੇ ਸਾਡੇ ਕੋਲ ਕਈ ਨੁਕਤੇ ਨੇ ਤੇ ਇਸ ਤਰ੍ਹਾਂ ਦੇ ਤੁਹਾਨੂੰ ਅਸੀਂ ਨੁਕਤੇ ਦੱਸਾਂਗੇ। ਔਰ ਜਦੋਂ ਤੁਸੀਂ ਸਾਨੂੰ ਮਿਲਣ ਦਾ ਜੇ ਚਾਹੁੰਦੇ ਹੋ ਵੀ ਤੁਸੀਂ ਮਿਲ ਕੇ ਹੀ ਗੱਲ ਕਰਨੀ ਚਾਹੁੰਦੇ ਹੋ, ਬਹੁਤ ਸਾਰੇ ਡੀ ਐਡਿਕਸ਼ਨ ਵਾਲੇ ਪੇਸ਼ੈਂਟ ਹੁੰਦੇ ਆ, ਗ੍ਰਸਤੀ ਜੀਵਨ ਸੰਬੰਧਿਤ ਪੇਸ਼ੈਂਟ ਹੁੰਦੇ ਆ, ਤਾਂ ਉਹ ਕਹਿੰਦੇ ਅਸੀਂ ਮਿਲ ਕੇ ਹੀ ਤੁਹਾਡੇ ਨਾਲ ਗੱਲ ਕਰਨੀ ਹੈ। ਤਾਂ ਫਰੂਕੀ ਜੀ, ਇਸ ਵਕਤ ਅਸੀਂ ਹਰ ਰੋਜ਼ ਰਾਤ ਨੂੰ, ਸ਼ਾਮ ਨੂੰ, ਇਸ ਵਕਤ ਅਸੀਂ ਹਰ ਰੋਜ਼ ਸ਼ਾਮ ਨੂੰ 5 ਵਜੇ ਤੋਂ ਲੈ ਕੇ 7 ਵਜੇ ਤੱਕ ਲੁਧਿਆਣੇ ਗਿੱਲ ਵਾਲੀ ਨਹਿਰ ਦੇ ਉੱਤੇ ਡਾਕਟਰ ਜੇਡੀ ਆਯੁਰਵੇਦਾ, ਤੁਸੀਂ ਗੂਗਲ ਤੇ ਸਰਚ ਕਰੋਗੇ, ਤੁਹਾਨੂੰ ਵੈਸੇ ਹੀ ਪਤਾ ਲੱਗ ਜਾਊਗਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹ ਦੰਦਾਂ ਵਾਸਤੇ ਸਭ ਤੋਂ ਕਾਰੀਗਰ ਆ। ਤਾਂ ਤੁਸੀਂ ਪੀਣਾ ਕਿਵੇਂ ਆ? ਤੁਸੀਂ ਇਸ ਲੋਟ ਇਹਨੂੰ ਪੀਣਾ ਹੈ।
ਠੀਕ ਹੈ।
ਔਰ ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਹਜੇ ਸਿਰਫ 10 ਮਿੰਟ ਹੋਏ ਨੇ ਤੇ ਲੌਂਗ ਦਾ ਸਵਾਦ ਪਾਣੀ 'ਚ।